ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਦਾ ਵਿਸ਼ਾ ਆਪਣਾ ਵੀ ਆਪਾਂ ਨੂੰ ਕੀ ਸੁਣਨਾ ਚਾਹੀਦਾ ਹੈ, ਕੀ ਨਹੀਂ ਸੁਣਨਾ ਚਾਹੀਦਾ। ਪੰਚਮ ਪਾਤਸ਼ਾਹ ਦਾ ਬੜਾ ਸੋਹਣਾ ਜਿਹੜਾ ਵਿਚਾਰ ਬਚਨ ਆ, ਉਹ ਆਪਾਂ ਨੂੰ ਸਮਝਾਉਣਾ ਕਰਦੇ ਨੇ। ਤੇ ਪਾਤਸ਼ਾਹ ਕਹਿੰਦੇ, ਬਿਖੈ ਨਾਦ ਕਰਨ ਸੁਣ ਭੀਨਾ। ਭਾਵ ਜੋ ਅਸੀਂ ਸੁਣਨਾ ਕਰਦੇ ਹਾਂ, ਬਿਖੈ ਨਾਦ, ਭਾਵ ਉਹ ਸੰਗੀਤ ਜਿਹੜਾ ਸਾਡੇ ਸਰੀਰ ਲਈ ਚੰਗਾ ਨਹੀਂ, ਬਿਖ ਕਹਿੰਦੇ ਨੇ ਜ਼ਹਿਰ ਦੇ ਸਮਾਨ, ਭਾਵ ਜ਼ਹਿਰ ਦੇ ਸਮਾਨ ਜਿਹੜਾ ਸੰਗੀਤ ਹੈਗਾ ਅਸੀਂ ਸੁਣਦੇ ਹਾਂ। ਸਾਡੇ ਕੰਨ ਨੇ ਜਿਹੜੇ ਬੜੇ ਖੁਸ਼ ਹੁੰਦੇ ਨੇ ਇਹ ਸੰਗੀਤ ਸੁਣ ਕੇ, ਜਿਹੜਾ ਅੱਜ ਕੱਲ੍ਹ ਦੁਨੀਆ ਦੇ ਵਿੱਚ ਚੱਲ ਰਿਹਾ, ਖਾਸ ਕਰਕੇ ਆਪਣੇ ਸਮਾਜ ਦੇ ਵਿੱਚ। ਤੇ ਪਾਤਸ਼ਾਹ ਕਹਿੰਦੇ ਪ੍ਰਾਣੀ ਕਰਦਾ ਕੀ ਹੈ ਨਾ, ਸੁਣਦਾ ਇਹ ਸੰਗੀਤ, ਪਰ ਨਾਲ ਹੀ ਹਰ ਜਸ ਸੁਣਤ ਆਲਸ ਮਨ ਕੀਨਾ। ਕਿਤੇ ਪਰਮਾਤਮਾ ਦੀ ਬੰਦਗੀ, ਪਰਮਾਤਮਾ ਦਾ ਭਜਨ, ਪਰਮਾਤਮਾ ਦੇ ਗੁਣ ਸੁਣਨ ਨੂੰ ਸਾਨੂੰ ਮਿਲਣ ਨਾ, ਫਿਰ ਸਾਡਾ ਮਨ ਸੌਂਦਾ, ਭਾਵ ਆਲਸ ਕਰਦਾ ਹੈਗਾ, ਉਹ ਨਹੀਂ ਚੰਗਾ ਲੱਗਦਾ ਸਾਨੂੰ। ਪਰਮਾਤਮਾ ਦੇ ਗੁਣ, ਪਰਮਾਤਮਾ ਦੀ ਸਿਫਤ ਸਲਾਹ ਸਾਨੂੰ ਚੰਗਾ ਕੀ ਲੱਗਦਾ। ਪਾਤਸ਼ਾਹ ਕਹਿੰਦੇ, ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਣਤ ਆਲਸ ਮਨ ਕੀਨਾ। ਸੋ ਚਾਹੀਦਾ ਤਾਂ ਇਹ ਸੀ ਪਰਮਾਤਮਾ ਦੇ ਗੁਣ ਸਰਵਣ ਕਰੀਏ, ਪਰਮਾਤਮਾ ਦੇ ਬਚਨ ਸਰਵਣ ਕਰੀਏ। ਸੋ ਸਮਾਜ ਇੱਦਾਂ ਹੈ, ਪਰਮਾਤਮਾ ਬਖਸ਼ਿਸ਼ ਕਰੇ, ਇੱਧਰੋਂ ਹਟਾ ਕੇ ਸਾਨੂੰ ਬਿਖੈ ਨਾਦ ਵੱਲੋਂ ਸਾਡੇ ਸਮਾਜ ਨੂੰ ਉਸ ਨਾਦ ਦੇ ਵੱਲ, ਅਨਹਦ ਦੇ ਨਾਦ ਦੇ ਵੱਲ, ਜਿਹੜਾ ਪਰਮਾਤਮਾ ਦੇ ਦਰ ਤੋਂ ਗੂੰਜਦਾ, ਸ਼ਬਦ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਉਸ ਨੂੰ ਅਸੀਂ ਮੰਨਣਾ, ਪੜ੍ਹਨਾ ਤੇ ਸਰਵਣ ਕਰਨਾ ਕਰੀਏ। ਸਤਿਗੁਰੂ ਦੀ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।